ਵਿਆਖਿਆ ਆਰੰਭ ਕੀਤੀ ਹੈ। ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਵਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਤੀਜਾ, ਤ੍ਰੈ ਗੁਣ ਮਾਇਆ ਮੋਹ ਹੈ, ਗੁਰਮੁਖ ਚੌਥਾ ਪਦ ਪਾਈ। ਤ੍ਰੈ ਗੁਣ ਭਾਵ ਕਿ ਸੰਸਾਰ ਦੇ ਉੱਤੇ ਮਾਇਆ ਹਾਈ ਹੋਈ ਹੈ, ਹਾਵੀ ਹੋਈ ਹੋਈ ਹੈ। ਤ੍ਰੈ ਗੁਣ ਮਾਇਆ ਮੋਹ ਹੈ, ਮੋਹ ਦੇ ਵਿੱਚ ਵਿਕਾਰਾਂ ਦੇ ਅੰਦਰ ਅਸੀਂ ਪ੍ਰਮਾਤਮਾ ਤੋਂ ਭੁੱਲੇ ਰਹਿੰਦੇ ਹਾਂ। ਗੁਰਮੁਖ ਚੌਥਾ ਪਦ ਪਾਈ, ਚੌਥਾ ਪਦ ਕੀ ਆਤਮਿਕ ਅਵਸਥਾ, ਉੱਚਾ ਸਥਾਨ, ਬ੍ਰਹਮ ਦਵਾਰ ਵਾਲਾ ਸਥਾਨ ਉਸ ਨੂੰ ਪ੍ਰਾਪਤ ਹੋ ਜਾਂਦਾ ਹੈ। ਗੁਰਮੁਖ ਗੁਰੂ ਵੱਲ ਮੁਖ ਕੀਤਿਆਂ, ਗੁਰੂ ਮਾਰਗ ਤੇ ਚੱਲਿਆਂ, ਨਾਮ ਸਿਮਰਨ ਕਰਿਆਂ, ਗੁਰਮੁਖ ਸੰਸਾਰ ਦੇ ਵਿੱਚ ਮੋਹ ਮਾਇਆ ਤੋਂ ਉੱਤੇ ਉੱਠ ਕੇ ਚੌਥੇ ਪਦ ਵਾਲੀ ਅਵਸਥਾ ਨੂੰ ਪਾ ਲੈਂਦਾ ਹੈ। ਕਰ ਕਿਰਪਾ ਮੇਲਾਇਨਾ ਹਰ ਨਾਮ ਵਸਿਆ ਮਨ ਆਏ। ਤੇ ਉਹਨਾਂ ਤੇ ਇਹ ਕਿਰਪਾ ਕਰਦਾ ਹੈ ਜਿਹੜੇ ਯਤਨਸ਼ੀਲ ਨੇ। ਕਰ ਕਿਰਪਾ ਮੇਲਾਇਨਾ ਹਰ ਨਾਮ ਵਸਿਆ ਮਨ ਆਏ, ਤੇ ਉਹਨਾਂ ਦੇ ਹਿਰਦੇ ਘਰ ਵਿੱਚ, ਮਨ ਵਿੱਚ ਨਾਮ ਵਸ ਜਾਂਦਾ ਹੈ। ਪੋਤੈ ਜਿਨ ਕੈ ਪੁੰਨ ਹੈ, ਪੋਤੈ ਭਾਵ ਕਿ ਖਜ਼ਾਨਾ ਰੱਖਣ ਦੀ ਜਗ੍ਹਾ, ਉਹਨਾਂ ਦੇ ਪੋਤੈ ਵਿੱਚ ਭਾਵ ਕਿ ਖਜ਼ਾਨੇ ਵਿੱਚ ਨੇਕੀ ਪਈ ਹੋਈ ਹੈ। ਪੋਤੈ ਜਿਨ ਕੈ ਪੁੰਨ ਹੈ, ਜਿਨ੍ਹਾਂ ਦੇ ਜੀਵਨ ਵਿੱਚ, ਜਿਨ੍ਹਾਂ ਦੇ ਸਮਝ ਦੇ ਵਿੱਚ ਚੰਗੇ ਕਰਮ ਨੇ, ਪੁੰਨ ਪੁੰਨ ਹੈ, ਨੇਕੀ ਹੈ। ਪੋਤੈ ਜਿਨ ਕੈ ਪੁੰਨ ਹੈ, ਤਿਨ ਸਤ ਸੰਗਤ ਮਿਲਾਏ, ਉਹ ਸੰਗਤ ਵਿੱਚ ਬੈਠ ਕੇ। ਮੈਂ ਪਹਿਲਾਂ ਵੀ ਬੇਨਤੀ ਕਰਦਾ ਵਾਂ ਕਿ ਆਪਾਂ ਵਡਭਾਗੀ ਹਾਂ ਜਿਨ੍ਹਾਂ ਨੂੰ ਸੰਗਤ ਵਿੱਚ ਬੈਠਣ ਦਾ ਸੁਭਾਗ ਸਮਾਂ ਹੁੰਦਾ ਹੈ। ਮਨੁੱਖ ਚੰਗੇ ਗੁਣਾਂ ਦਾ ਧਾਰਨੀ ਹੁੰਦਾ ਹੈ। ਤਿਨ ਸਤ ਸੰਗਤ ਮੇਲਾਏ, ਸੰਗਤ ਵਿੱਚ ਬੈਠ ਕੇ ਮਨੁੱਖ ਵਾਹਿਗੁਰੂ ਦੇ ਨਾਲ ਸੁਰਤ ਜੋੜ ਲੈਂਦਾ ਹੈ। ਭਾਈ ਰੇ ਗੁਰਮਤਿ ਸਾਚ ਰਹਾਉ, ਰਹਾਉ ਤੋਂ ਭਾਵ ਹੈ ਠਹਿਰਾਓ। ਹੇ ਭਾਈ, ਗੁਰੂ ਮਤ ਲੈ ਕੇ ਸੱਚ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਆਤਮਿਕ ਹਿਰਦੇ ਵਿੱਚ ਠਹਿਰਾਉਣਾ ਕਰ, ਸਮਝਣ ਦਾ ਯਤਨ ਕਰ। ਸਾਚੋ ਸਾਚ ਕਮਾਵਣਾ, ਸਾਚੈ ਸ਼ਬਦ ਮਿਲਾਓ। ਸੱਚੇ ਦੀ ਬਰਕਤ ਦੇ ਸਦਕਾ ਤੂੰ ਸੱਚ ਕਮਾਉਣ ਲੱਗ ਜਾਵੇਂਗਾ, ਭਾਵ ਕਿ ਚੰਗਿਆਈਆਂ ਖੱਟਣ ਲੱਗ ਜਾਵੇਂਗਾ। ਸਾਚੈ ਸ਼ਬਦ ਮਿਲਾਓ, ਤੇ ਸ਼ਬਦ ਦਾ ਸਹਾਰਾ ਲੈ ਕੇ, ਬਾਣੀ ਦਾ ਸਹਾਰਾ ਲੈ ਕੇ ਤੇਰਾ ਉਸ ਨਾਲ ਮੇਲ ਹੋ ਜਾਵੇਗਾ। ਰਹਾਉ। ਜਿਨੀ ਨਾਮ ਪਛਾਣਿਆ ਤਿਨ ਵਿਟੋਂ ਬਲ ਜਾਓ। ਜਿਨ੍ਹਾਂ ਨੇ ਤੇਰੇ ਨਾਮ ਨੂੰ ਪਹਿਚਾਨ ਲਿਆ ਹੈ, ਉਸ ਵਾਹਿਗੁਰੂ ਨੂੰ ਸਮਝਣ ਦਾ ਯਤਨ ਕਰ ਲਿਆ ਹੈ, ਮੈਂ ਉਹਨਾਂ ਤੋਂ ਬਲਿਹਾਰਨੇ ਜਾਨਾ ਵਾਂ, ਕੁਰਬਾਨ ਜਾਨਾ ਵਾਂ। ਆਪ ਛੋੜ ਚਰਣੀ ਲਗਾ ਚਲਾ ਤਿਨ ਕੈ ਭਾਈ। ਮੈਂ ਆਪਾ ਭਾਵ ਕਾ ਛੱਡ ਕੇ, ਹਉਮੈ ਵਿਕਾਰਾਂ ਨੂੰ ਛੱਡ ਕੇ ਐਸੇ ਗੁਰੂ ਦੇ ਚਰਨਾਂ ਵਿੱਚ ਢਹਿ ਲਵਾਂ ਜਿਹੜੇ ਤੇਰੇ ਨਾਲ ਜੁੜਿਆ ਹੋਇਆ ਹੈ, ਸੱਚੇ ਮਾਰਗ ਤੇ ਚੱਲ ਰਿਹਾ ਹੈ, ਸੱਚੇ ਮਾਰਗ ਦੇ ਨਾਲ ਜੋੜ ਲਿਆ ਹੈ। ਲਾਹਾ ਹਰ ਹਰ ਨਾਮ ਮਿਲੈ, ਸਹਿਜੇ ਨਾਮ ਸਮਾਏ। ਜਿੱਥੇ ਆਪਾਂ ਦੁਨਿਆਵੀ ਲਾਹਾ ਖੱਟਨੇ ਆ, ਪ੍ਰੋਫਿਟ ਖੱਟਨੇ ਆ, ਉੱਥੇ ਲਾਹਾ ਕਿਹੜਾ ਹੋਵੇ? ਨਾਮ ਦਾ। ਮੈਂ ਐਸੇ ਗੁਰੂ ਦੀ ਸੰਗਤ ਕਰਾਂ ਜਿਹਦੀ ਸੰਗਤ ਕੀਤਿਆਂ ਮੈਨੂੰ ਨਾਮ ਦਾ ਲਾਹਾ ਮਿਲ ਜਾਵੇ। ਲਾਹਾ ਹਰ ਹਰ ਨਾਮ ਮਿਲੈ, ਸਹਿਜੇ ਨਾਮ ਸਮਾਏ, ਤੇ ਸਹਿਜੇ ਹੀ ਨਾਮ ਮੇਰੀ ਰੂਹ ਦੇ ਅੰਦਰ ਪ੍ਰਵੇਸ਼ ਕਰ ਜਾਵੇ। ਬਿਨ ਗੁਰ ਮਹਿਲ ਨਾ ਪਾਈਐ, ਨਾਮ ਨਾ ਪ੍ਰਾਪਤ ਹੋਏ। ਤੇ ਜਿੰਨਾ ਚਿਰ ਆਪਾਂ ਗੁਰੂ ਦੀ ਮੰਨਦੇ ਨਹੀਂ, ਗੁਰੂ ਦੀ ਸਿੱਖਿਆ ਤੇ ਨਹੀਂ ਚੱਲਦੇ, ਉਨਾ ਚਿਰ ਇਹੋ ਜਿਹੀ ਮਹਿਲ ਅਵਸਥਾ ਨਹੀਂ ਹੁੰਦੀ, ਨਾਮ ਨਾ ਪ੍ਰਾਪਤ ਹੋਏ ਤੇ ਨਾ ਹੀ ਸਾਨੂੰ ਨਾਮ ਪ੍ਰਾਪਤ ਹੁੰਦਾ ਹੈ। ਐਸਾ ਸਤਿਗੁਰ ਲੋੜ ਲਹੋ, ਐਸਾ ਗੁਰੂ ਲੱਭਣ ਦਾ ਯਤਨ ਕਰੀਏ ਜਿਹੜੇ ਸੱਚੇ ਦਾ ਰਾਹ ਵਿਖਾਉਂਦਾ ਹੈ। ਜਿੱਦੋਂ ਪਾਈਐ ਸੱਚ ਸੋਏ, ਜਿਹਦੇ ਨਾਲ ਜੁੜ ਕੇ, ਜਿਹਦੇ ਵਿਚਾਰ ਨੂੰ ਸੁਣ ਕੇ ਅਸੀਂ ਸੱਚ ਦੇ ਧਾਰਨੀ ਹੋ ਜਾਈਏ। ਅਸੁਰ ਸੰਘਾਰੈ ਸੁਖ ਵਸੈ, ਜੋ ਸਾਡੇ ਅਸੁਰ ਭਾਵ ਕਿ ਵਿਕਾਰਾਂ ਨੂੰ, ਵਿਕਾਰਾਂ ਰੂਪੀ ਜਿਹੜੇ ਤੰਤਕ ਨੇ ਉਹ ਮੈਨੂੰ ਤੰਗ ਕਰਦੇ ਨੇ, ਐਸੇ ਸੁਰਾਂ ਨੂੰ ਪਰਮਾਤਮਾ ਵਾਹਿਗੁਰੂ ਸੰਘਾਰ ਦੇਵੇ, ਖਤਮ ਕਰ ਦੇਵੇ। ਅਸੁਰ ਸੰਘਾਰੈ ਸੁਖ ਵਸੈ, ਸੁੱਖਾਂ ਦਾ ਵਾਸਾ ਹੋ ਜਾਵੇ। ਜੋ ਤਿਸ ਭਾਵੈ ਸੋ ਹੋਏ, ਜੋ ਉਸ ਨੂੰ ਭਾਵੇ ਚੰਗਾ ਲੱਗੇ ਉਹ ਇਸ ਸੰਸਾਰ ਵਿੱਚ ਹੋ ਰਿਹਾ ਹੈ। ਜਿਹਾ ਸਤਿਗੁਰ ਕਰ ਜਾਣਿਆ ਤੇਹੋ ਜਿਹਾ ਸੁਖ ਹੋਏ। ਜਿਹੋ ਜਿਹੀ ਸਾਡੀ ਸ਼ਰਧਾ ਹੋਵੇਗੀ, ਜਿਹੋ ਜਿਹੀ ਸਾਡੀ ਭਾਵਨਾ ਹੋਵੇਗੀ, ਥਿੰਕਿੰਗ ਹੋਵੇਗੀ, ਉਸੇ ਤਰ੍ਹਾਂ ਦਾ ਗੁਰੂ ਅਸੀਂ ਸਮਝ ਲਵਾਂਗੇ। ਇਹੋ ਸਹਿਸਾ ਮੂਲੇ ਨਾਹੀ ਭਾਉ ਲਾਏ ਜਨ ਕੋਏ। ਇਹ ਮਨੁੱਖ ਦੇ ਅੰਦਰ ਕਈ ਤਰ੍ਹਾਂ ਦੇ ਸਹਿਸੇ ਲੱਗੇ ਹੋਏ ਨੇ, ਤੋਖਲੇ ਲੱਗੇ ਹੋਏ ਨੇ। ਇਹ ਤੋਖਲਾ ਸਾਨੂੰ ਸਾਡੇ ਮੂਲ ਦੇ ਨਾਲ ਜੁੜਨ ਤੋਂ ਦੂਰ ਕਰਦਾ ਹੈ। ਭਾਉ ਲਾਏ ਜਨ ਕੋਏ, ਤੇ ਕੋਈ ਵਿਰਲਾ ਹੀ ਪਰਮਾਤਮਾ ਦਾ ਭਾਉ ਲਾਉਂਦਾ ਹੈ, ਪ੍ਰੇਮ ਲਾਉਂਦਾ ਹੈ। ਨਾਨਕ ਏਕ ਜੋਤ ਹੋਏ ਮੂਰਤੀ, ਸ਼ਬਦ ਮਿਲਾਵਾ ਹੋਏ। ਪਾਤਸ਼ਾਹ ਕਿਰਪਾ ਕਰਨ ਮੇਰੀ ਰੂਹ ਉਸ ਪਰਮਾਤਮਾ ਦੇ ਨਾਲ ਜੁੜ ਜਾਵੇ, ਆਤਮਿਕ ਅਵਸਥਾ ਉਸ ਵਾਹਿਗੁਰੂ ਦੇ ਨਾਲ ਜੁੜ ਜਾਵੇ, ਜੋ ਪਾਣੀ ਸੰਗ ਪਾਣੀ ਭਇਆ ਇਹੋ ਜਿਹੀ ਅਵਸਥਾ ਬਣ ਜਾਵੇ। ਪਾਤਸ਼ਾਹ ਮੈਨੂੰ ਸਮੱਤ ਬਖਸ਼ੇ, ਗੁਰਮਾਰਗ ਚੱਲਣ ਦੀ ਜਾਚ ਦੱਸੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।